ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵਰਿੰਦਰ ਸਿੰਘ ਹੈ ਜੀ, ਪਿੰਡ ਦੀਵਾਨਾ, ਜ਼ਿਲ੍ਹਾ ਬਰਨਾਲਾ।
ਪਿੰਡ ਦੀਵਾਨੇ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਆਪਣਾ ਜੀ?
ਨੜਿਨਵੇਂ ਇੱਕ ਤਰਵੰਜਾ ਪੱਚੀ ਨੌ ਸੌ ਉਣਹੱਤਰ।
ਨੜਿਨਵੇਂ ਇੱਕ ਸੌ ਤਰਵੰਜਾ ਪੱਚੀ ਨੌ ਸੌ ਉਣਹੱਤਰ।
ਹਾਂਜੀ।
ਜਿਹੜੇ ਆਪਾਂ hf ਬੈੜ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਆ, ਥੋੜਾ ਟਾਈਮ ਹੋਇਆ ਲੱਗਦਾ ਹਨਾ?
ਹਾਂਜੀ, ਸਵੇਰੇ ਹੀ ਸੂਈ ਹੈ।
ਠੀਕ ਹੈ, ਬੱਚਾ ਇਹਨੇ ਦੇਤੀ ਆਪਣੀ ਬੱਚੀ?
ਬੱਚੀ ਦਿੱਤੀ ਹੈ, ਹਾਂਜੀ।
ਠੀਕ ਹੈ, ਪਤਾ ਕੁਛ ਕਿਹੜੇ ਸੀਮਨ ਦੀ ਹੈ?
ਨਹੀਂ, ਆਏ ਨਹੀਂ ਪਤਾ ਜੀ।
ਆਪਣੀ ਘਰ ਦੀ ਇਹ ਲੈਂਦੀ ਆਪਾਂ?
ਹਾਂਜੀ, ਘਰ ਦੀ ਹੈ ਜੀ।
ਠੀਕ ਹੈ, ਕਿੰਨਾ ਦੁੱਧ ਚੋਇਆ ਪਹਿਲੇ ਸੂਏ ਦਾ ਆਪਾਂ?
ਦੁੱਧ ਇਹਦਾ ਬਾਈ ਤੇਈ ਕਿਲੋ ਚੋਇਆ ਜੀ।
ਬਾਈ ਤੇਈ ਕਿਲੋ। ਐਤਕੀ ਅੰਦਾਜ਼ਾ ਲਾ ਸਕੇ ਕਿੰਨਾ ਦੁੱਧ ਪਾ ਦੂਗੀ ਇਹ?
ਦੇ ਦੂ ਜੀ ਇੱਕ ਬਾਈ ਤੇਈ ਕਿਲੋ।
ਮੰਨ ਕੇ ਜਿਹੜੇ ਬਾਈ ਮੰਨ ਕੇ ਲੈ ਲਵੇ ਸਕਾ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚੋਣ ਚਵਾ ਧਾਰਾਂ ਦੀ ਇੱਕ ਨੰਬਰ ਆ।
ਹਾਂਜੀ, ਧਾਰਾਂ ਵਧੀਆ।
ਠੀਕ ਹੈ, ਤੇ ਰੇਟ ਇਹਦਾ ਆਪਾਂ ਕੀ ਰੱਖਿਆ?
ਰੇਟ ਬਹੱਤਰ ਹਜ਼ਾਰ ਹੈ ਜੀ।
ਮਾਨਤਾਨ ਹੋ ਜਾਊਗਾ?
ਹਾਂ, ਮਾਨ ਤਾਨ ਕਰ
ਤੋਰੀ ਬਾਹਰ ਨੂੰ। ਸੋ ਦੋਸਤੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਚੰਗੀ ਕੱਦ ਬੈੱਡ ਵਾਲੀ, ਬੇਲ ਵਾਲੀ ਬੈੜ ਆ, ਸੂਈ ਸਵਾਈ ਤਾਜੀ ਸੂਈ ਆ, ਬਿਲਕੁਲ ਜੇਰ ਰਹਿ ਗਈ ਪੈਣ ਵਾਲੀ। ਸੂਈ ਨੂੰ ਸਿਰਫ ਇਹਨੂੰ ਪੱਚੀ ਤੋਂ ਤੀਹ ਮਿੰਟ ਹੋਏ, ਅੱਧਾ ਘੰਟੇ ਤੋਂ ਅੰਦਰ ਅੰਦਰ ਟਾਈਮ ਆ ਸਾਰਾ ਜਿਹੜਾ ਹਾਲੇ ਸੂਈ ਨੂੰ ਹੋਏਗਾ। ਤੇ ਲੇਵਾ ਦੇਖੋ, ਫਿੱਟ ਫਾਟ ਜਮਾ ਸਾਫ ਸੁਥਰਾ, ਫਿਟਿੰਗ ਵਾਲਾ ਹਵਾਨਾ। ਇੱਕੀ ਬਾਈ ਲੀਟਰ ਦੱਸਦੇ ਮਾਲਕ ਪਹਿਲੇ ਸੇ ਦੁੱਧ ਚੋਇਆ ਵਾ, ਕਹਿਣ ਨੂੰ ਅਠਾਈ ਦੇ ਦਈਏ, ਤੀਹ ਕਹਿ ਦਈਏ, ਪਰ ਹਕੀਕਤ ਇਹਦੀ ਬਾਡੀ ਬਣਤਰ ਦੱਸਦੀ ਹੈ ਕਿ ਬਾਈ ਲੀਟਰ ਦੁੱਧ ਤੇ ਐਤਕੀ ਚੱਲੂਗੀ। ਤੇ ਬਾਕੀ ਮੇਨ ਗੱਲ ਵੀਰ ਦਾ ਰੇਟ ਬਿਲਕੁਲ ਜੈਨੂਅਨ ਆ, ਇਕਹੱਤਰ ਹਜ਼ਾਰ ਰੁਪਏ। ਨਹੀਂ ਆਮ ਤੌਰ ਤੇ ਆਪਾਂ ਦੇਨੇ ਘਰੇਲੂ ਪਸ਼ੂ ਦਾ ਮੁੱਲ ਲੱਖ ਚੱਲ ਪੈਂਦਾ, ਸਵਾ ਲੱਖ ਚੱਲ ਪੈਂਦਾ, ਬਿਲਕੁਲ ਵੇਚਣ ਵਾਲਾ ਰੇਟ ਆ। ਤੇ ਥਣ ਵਗੈਰਾ ਦੀ ਬਿਲਕੁਲ ਓਕੇ ਜਮਾ ਸਾਫ ਹੈ ਜਮਾ।
ਹਾਂਜੀ ਹਾਂਜੀ ਸਾਹਿਬ।
ਸੋ ਵੀਰੋ ਧਾਰਾਂ ਦੇਖੋ, ਕਿਆ ਬਾਤ ਆ, ਧਾਰਾਂ ਵੀਰ ਮਾਰ ਕੇ ਦਿਖਾਉਂਦਾ ਪਿਆ ਤੇ ਮਗਰ ਸਨਾ ਵੀਰ ਧਾਰਾਂ ਮਾਰਦੀ। ਸੋ ਚਾਰੇ ਥਣ ਬਿਲਕੁਲ ਓਕੇ ਆ, ਸਾਫ ਸੁਥਰੇ ਜਮਾ, ਹਲੇ ਕੋਈ ਬੱਚਾ ਨਹੀਂ ਲਾਇਆ, ਕੋਈ ਹੋਰ ਨਹੀਂ ਲਾਇਆ, ਪਰ ਠੀਕ ਹੈ ਜੀ, ਓਕੇ। ਸੋ ਇਕਹੱਤਰ ਹਜ਼ਾਰ ਰੁਪਏ ਕੀਮਤ ਆ, ਪਿੰਡ ਦੀਵਾਨੇ, ਜ਼ਿਲ੍ਹਾ ਬਰਨਾਲਾ, ਦੂਜਾ ਸੂਆ ਬੈੜ ਸੂਈ ਹੈ, ਪਿੱਛੇ ਬੱਚੇ ਇਕੱਲੀ ਜੇਰ ਰਹੇਗੀ ਪੈਣ ਵਾਲੀ। ਸੋ ਥਣ ਦੇਖੋ ਚਾਰੇ ਨਿਕੜਵੇਂ ਸਾਫ ਸੁਥਰੇ, ਮੂੰਹ ਮੱਥੇ ਦੀ ਚੰਗੀ ਆ, ਪੂਰੀ ਜਿੰਦ ਜਾਨ ਵਾਲੀ ਰਾਜੀ ਸਮੀ ਪਲੀ ਵੀ। ਬਹੱਤਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਸੋ ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।